ਕਿਉਂਕਿ ਸਿੰਘਾਂ ਦੇ ਬੋਲੇ ਇਹੋ ਜਿਹੇ ਆ, ਇੱਕ ਨੂੰ ਕਹਿੰਦੇ ਆ ਸਵਾ ਲੱਖ ਤੇ ਦੋਹਾਂ ਨੂੰ ਕਹਿੰਦੇ ਆ ਢਾਈ ਲੱਖ। ਗੁਰਮੁਖੋ, ਸਿੰਘ ਘੋੜੇ ਨੂੰ ਅਰਾਕੀ ਆਖਦੇ ਆ ਤੇ ਘੋੜੇ ਨੂੰ ਅਰਾਕਣ ਆਖਦੇ ਆ। ਬੱਸ ਨੂੰ ਨੱਕ ਵੱਡੀ, ਰੇਲ ਨੂੰ ਭੂਤਨੀ, ਇੰਜਨ ਨੂੰ ਤੇਜਾ ਸਿਉਂ, ਗੱਡੇ ਨੂੰ ਜਹਾਜ਼, ਸਾਈਕਲ ਨੂੰ ਉੱਡਣ ਖਟੋਲਾ, ਵਾਵ ਰੋਲਾ, ਗੰਢੇ ਨੂੰ ਸਰੂਪ ਨਖਾ, ਦੁੱਧ ਨੂੰ ਸਮੁੰਦਰ, ਪਾਣੀ ਨੂੰ ਜਲ ਆਖਦੇ ਆ। ਲੋਕਾਂ ਦੀਆਂ ਹੋਲੀਆਂ ਹੁੰਦੀਆਂ, ਖਾਲਸੇ ਦਾ ਹੋਲਾ। ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ। ਇਹੋ ਜਿਹੇ ਸਿੰਘਾਂ ਦੇ ਵਚਨ ਆ, ਸਿੰਘਾਂ ਦੇ ਕੌਤਕ ਵੀ ਵੱਖਰੇ ਆ। ਇਹ ਛੋਲਿਆਂ ਨੂੰ ਬਦਾਮ ਕਹਿ ਕੇ ਛਕਦੇ ਆ। ਇੱਕ ਵਾਰ ਇੱਕ ਜਥੇਦਾਰ ਕੋਲੋਂ ਸਿੰਘ ਆਗਿਆ ਲੈਣ ਆਇਆ, ਕਹਿੰਦਾ ਖਾਲਸਾ ਜੀ, ਜਥੇਦਾਰ ਜੀ, ਬਦਾਮਾਂ ਦੇ ਬੋਰੇ ਲੈ ਕੇ ਆਉਣੇ ਆ। ਕਹਿੰਦਾ ਕਿੰਨੇ ਬੋਰੇ ਆ ਫੌਜ? ਕਹਿੰਦਾ ਜੀ ਸਵਾ ਲੱਖ। ਹੁਣ ਬਦਾਮਾਂ ਦੀ ਬੋਰੀ ਸੀ ਇੱਕ, ਬੋਰੀ ਵੀ ਕਾਹਦੀ ਸੀ? ਛੋਲਿਆਂ ਦੀ। ਤੇ ਕੋਈ ਸੀਆਈਡੀ ਲੈਣ ਵਾਸਤੇ ਥਾਣੇਦਾਰ ਕਹਿੰਦਾ ਕਿਲੇ ਦੇ ਕੰਧ ਦੇ ਨਾਲ ਕੰਨ ਲਾ ਕੇ ਖੜੋਤਾ, ਇਹ ਵੇਖਣ ਵਾਸਤੇ ਕਿ ਸਿੰਘ ਦਾ ਖਾਣ ਪੀਣ ਰਹਿਣ ਸਹਿਣ ਕਿਹੋ ਜਿਹਾ ਏ। ਇਹ ਵੇਖਣ ਵਾਸਤੇ ਸੀਆਈਡੀ ਲੈਣ ਵਾਸਤੇ ਗਿਆ ਏ, ਕੰਨ ਲਾ ਕੇ ਕੰਧ ਦੇ ਨਾਲ ਖਲੋਤਾ ਏ। ਇਹਨੂੰ ਪਤਾ ਲੱਗਿਆ ਕਿ ਬਦਾਮਾਂ ਦੀਆਂ ਬੋਰੀਆਂ ਸਵਾ ਸਵਾ ਲੱਖ, ਜਿਨ੍ਹਾਂ ਦੀ ਖੁਰਾਕ ਬਦਾਮ ਹੋਵੇ, ਉਹਨਾਂ ਅੱਗੇ ਸਾਡੀ ਕੀ ਬਾਤ ਚੱਲਣੀ। ਹੁਣ ਲਿਆਉਣ ਤਾਂ ਸਿੰਘਾਂ ਨੇ ਛੋਲੇ ਸੀ। ਕਹਿੰਦਾ ਸਵਾ ਲੱਖ ਬੋਰੀ ਆ, ਫੌਜ ਹੋਰ ਲੈ ਕੇ ਜਾਣੀ ਨਾਲ। ਕਹਿੰਦਾ ਫੌਜ ਕੀ ਕਰਨੀ ਆ? ਬਾਹਰ ਕੌਲੇ ਦੇ ਨਾਲ ਥਾਣੇਦਾਰ ਖਲੋਤਾ, ਇਹਨੂੰ ਲੈ ਜਾ। ਹੁਣ ਖਲੋਤਾ ਉੱਥੇ ਸਿੰਘਾਂ ਦਾ ਗਧਾ ਸੀ, ਗਧੇ ਨੂੰ ਸਿੰਘ ਥਾਣੇਦਾਰ ਕਹਿੰਦੇ ਆ। ਜਿਹੜਾ ਸੀਆਈਡੀ ਲੈਣ ਆਇਆ ਸੀ ਉਹਨੂੰ ਆਪਦੀ ਪੈ ਗਈ। ਕਹਿੰਦਾ ਵੀ ਸਵਾ ਲੱਖ ਬੋਰੀ ਮੇਰੇ ਉੱਤੇ ਢਾਉਣਗੇ। ਕਹਿੰਦਾ ਸੀਆਈਡੀ ਬਾਅਦ ਚ ਕਰਾਂਗੇ, ਪਹਿਲਾਂ ਚੱਲੀਏ ਇੱਥੋਂ। ਇਹੋ ਜਿਹੇ ਸਿੰਘਾਂ ਦੇ ਕਾਰਨਾਮੇ। ਇੱਕ ਸਿੰਘ ਕਹਿੰਦੇ ਮੁੱਖ ਮਾਂਜਾ ਲੈਣ ਵਾਸਤੇ ਤੇ ਕਿੱਕਰ ਦੇ ਉੱਤੇ ਚੜ੍ਹ ਚੱਲਿਆ, ਕਿੱਕਰ ਦੇ ਉੱਤੇ ਚੜ੍ਹ ਚੱਲਿਆ ਮੁੱਖ ਮਾਂਜਾ ਲੈਣ, ਦਾਤਣ ਲੈਣ ਵਾਸਤੇ। ਪੰਜਾਬੀ ਭਾਸ਼ਾ ਵਿੱਚ ਆਪਾਂ ਦਾਤਣ ਆਖਦੇ ਤੇ ਸਿੰਘਾਂ ਦੀ ਭਾਸ਼ਾ ਵਿੱਚ, ਸਿੰਘਾਂ ਦੇ ਬੋਲਿਆਂ ਵਿੱਚ ਮੁੱਖ ਮਾਂਜਾ ਆਖਿਆ ਜਾਂਦਾ। ਮੁੱਖ ਮਾਂਜਾ ਲੈਣ ਵਾਸਤੇ ਚੱਲਿਆ ਤੇ ਸੁਨਹਿਰਾ ਸਲੋਤਰ ਨਾਲ ਟੰਗਿਆ ਏ, ਲੱਕ ਦੇ ਨਾਲ ਬੰਨਿਆ। ਸੁਨਹਿਰਾ ਦਾ ਭਾਵ ਹੁੰਦਾ ਗੁਰਮੁਖੋ ਕੁੰਡਾ ਤੇ ਸਲੋਤਰ ਹੁੰਦਾ ਘੋੜਨਾ। ਕੁੰਡਾ ਘੋੜਨਾ ਵੀ ਨਾਲ ਲੈ ਕੇ ਚੜ੍ਹ ਚੱਲਿਆ। ਤੇ ਇੱਕ ਰਾਹਗੀਰ ਤੁਰਿਆ ਜਾਂਦਾ, ਕਹਿੰਦਾ ਖਾਲਸਾ ਜੀ ਕਿੱਧਰ ਚੱਲੇ ਆ? ਕਹਿੰਦਾ ਮੁੱਖ ਮਾਂਜੇ ਲੈਣ ਚੱਲਿਆ। ਕਹਿੰਦਾ ਫਿਰ ਆਹ ਕੁੰਡਾ ਘੋੜਨਾ ਤਾਂ ਥੱਲੇ ਰੱਖ ਜਾਣਾ ਸੀ, ਇਹਦੇ ਤੋਂ ਤਾਂ ਕੀ ਕਰਾਉਣਾ? ਕਹਿੰਦਾ ਜੇ ਮੈਨੂੰ ਸਿੱਧੀ ਅਕਾਲ ਪੁਰਖ ਵੱਲੋਂ ਆਵਾਜ਼ ਆ ਗਈ, ਸਿੱਧਾ ਜਾਣਾ ਪੈ ਗਿਆ, ਫਿਰ ਇਹਨੂੰ ਚੱਕਣ ਪਿੱਛੇ ਕਿੱਥੇ ਆਉਂਗਾ, ਨਾਲ ਹੀ ਲੈ ਚੱਲੇ। ਇਹੋ ਜਿਹੇ ਸਿੰਘਾਂ ਦੇ ਗੁਰਮੁਖੋ ਕਾਰਨਾਮੇ। ਰਹੋ ਵਿਚਾਰ। ਹੁਣ ਜ਼ਕਰੀਆ ਖਾਨ ਨੇ ਆਪਣੇ ਦਰਬਾਰ ਬੁਲਾਇਆ ਹੈ। ਜ਼ਕਰੀਆ ਖਾਨ ਨੇ ਦਰਬਾਰ ਦੇ ਵਿੱਚ ਇੱਕ ਸੋਨੇ ਦੇ ਮੁੱਠੇ ਦੀ ਕਿਰਪਾਨ ਰੱਖੀ ਆ। ਇਹ ਮੁਗਲਾਂ ਦੇ ਧਰਮ ਦੀ ਰੀਤ ਰਹੀ ਆ, ਮੁਗਲ ਬਾਦਸ਼ਾਹਾਂ ਦੇ ਦਰਬਾਰਾਂ ਦੀ ਰੀਤ ਰਹੀ ਆ, ਜਦੋਂ ਵੀ ਕਿਸੇ ਮੁਹਿੰਮ ਦੇ ਉੱਤੇ ਚੜ੍ਹਨਾ ਨਾ ਤੇ ਬਾਦਸ਼ਾਹ ਨੇ ਆਪ ਨਾ ਜਾਣਾ ਹੋਵੇ ਤੇ ਆਪਣੀ ਫੌਜ ਨੂੰ ਵੰਗਾਰਦਾ ਹੈ। ਕਿਸ ਪ੍ਰਕਾਰ? ਇੱਕ ਸੋਨੇ ਦੇ ਮੁੱਠੇ ਦੀ ਕਿਰਪਾਨ ਰੱਖ ਦਿੰਦਾ ਹੈ, ਇੱਕ ਪਾਨਾਂ ਦਾ ਬੀੜਾ ਰੱਖ ਦਿੰਦਾ ਹੈ। ਪਾਨਾਂ ਦਾ ਬੀੜਾ ਤੇ ਸੋਨੇ ਦੇ ਮੁੱਠੇ ਵਾਲੀ ਕਿਰਪਾਨ ਰੱਖੀ ਆ। ਕਹਿੰਦਾ ਉੱਤੋਂ ਕੋਈ ਸੂਰਮਾ ਇਹਨਾਂ ਬਾਗੀਆਂ ਨੂੰ ਫੜ ਕੇ ਲਿਆਓ। ਉੱਠਿਆ ਜਲਾਲੂਦੀਨ, ਪਾਨਾਂ ਦਾ ਬੀੜਾ ਚੁੱਕਿਆ ਤੇ ਮੂੰਹ 'ਚ ਪਾ ਲਿਆ।
ਤੇ ਸਰਕਾਰ ਨੇ ਪੁੱਛਿਆ, ਜ਼ਕਰੀਆ ਖਾਨ ਨੇ ਪੁੱਛਿਆ ਕਿ ਫੌਜ ਕਿੰਨੀ ਕੁ ਚਾਹੀਦੀ? ਕਹਿੰਦਾ ਦੋ ਤਾਂ ਜਾਣੇ ਆ, ਫੜ ਲਿਆਵਾਂਗੇ, ਦੋ ਸੌ ਜਾਣਾ ਦੇ ਦਿਓ, ਇਹ ਵੀ ਮੈਂ ਸ਼ੁਗਲ ਮੇਲੇ ਨੂੰ ਲੈ ਕੇ ਚੱਲਿਆ, ਨਾਲ ਗੱਲਾਂ ਬਾਤਾਂ ਕਰਦੇ ਲੈ ਕੇ ਚੱਲਾਂਗੇ, ਤਾਂ ਘੜੀਆਂ ਦੇ ਵਿੱਚ ਅਸੀਂ ਲੈ ਆਉਣੇ ਆ। ਹੁਣ ਜਲਾਲੂਦੀਨ ਚੱਲਿਆ ਇਹ ਫੌਜ ਨੂੰ ਲੈ ਕੇ ਤੇ ਪਹੁੰਚਿਆ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਪਾਸ। ਸਮਾਂ ਸਮਾਪਤ ਸੀਮਿਤ ਆ, ਇਸ ਕਰਕੇ ਆਪਾਂ ਇਤਿਹਾਸ ਦੀ ਲੜੀ ਨੂੰ ਓਨਾ ਕੁ ਆਪਾਂ ਸੰਖੇਪ ਜਿਹੇ ਸ਼ਬਦਾਂ ਵਿੱਚ ਕਹਿਣ ਦਾ ਯਤਨ ਕਰਦੇ, ਵੈਸੇ ਇਤਿਹਾਸ ਬੜਾ ਲੰਮੇਰਾ ਹੈ। ਰਹੋ ਵਿਚਾਰ, ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਪਾਸ ਪਹੁੰਚਿਆ, ਕਹਿੰਦਾ ਫੜ ਤਾਂ ਇਹਨਾਂ ਨੂੰ ਲੈਣਾ ਹੀ ਆ, ਕਿਉਂ ਨਾ ਥੋੜਾ ਜਿਹਾ ਮਖੌਲ ਕਰਕੇ ਵੇਖ ਲਈਏ, ਪੁੱਛ ਲਈਏ ਵੀ ਕਿਤੇ ਕੱਚੇ ਪੱਲੇ ਤਾਂ ਨਹੀਂ, ਕੱਚੇ ਪੱਲੇ ਹੋਣਗੇ ਤਾਂ ਗ੍ਰਿਫਤਾਰੀਆਂ ਪਾ ਕੇ ਤੇ ਸਰਕਾਰ ਤੋਂ ਇਨਾਮ ਲਵਾਂਗੇ। ਹੁਣ ਪੁੱਛਿਆ, ਕਹਿੰਦਾ ਸਿੰਘੋ ਕਿਉਂ ਆਪਣੀ ਜਾਨ ਦੇ ਵੈਰੀ ਬਣੇ ਹੋ, ਆਤਮ ਸਮਰਪਣ ਕਰ ਦਿਓ, ਆਪਦਾ ਆਪ ਪੇਸ਼ ਕਰ ਦਿਓ, ਤੁਹਾਡੀ ਜਾਨ ਬਖਸ਼ੀ ਕਰਵਾ ਦੇਵਾਂਗਾ ਖਾਨ ਬਹਾਦਰ ਸਾਹਿਬ ਨੂੰ ਕਹਿ ਕੇ। ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਜਵਾਬ ਦਿੱਤਾ, ਕਹਿੰਦੇ ਜਲਾਲੂਦੀਨ ਤੈਨੂੰ ਤਾਂ ਬੜੇ ਚਿਰਾਂ ਤੋਂ ਉਡੀਕ ਰਹੇ ਆ, ਅਸੀਂ ਤਾਂ ਉਡੀਕ ਕਰਦੇ ਪਏ ਸੀ ਕਦੋਂ ਫੌਜ ਆਵੇਗੀ ਚੜ੍ਹ ਕੇ ਤੇ ਅਸੀਂ ਜੰਗ ਦਾ ਆਨੰਦ ਲਵਾਂਗੇ, ਸ਼ਹਾਦਤਾਂ ਦੇ ਰਸ ਮਾਣਾਂਗੇ, ਤੇ ਤੂੰ ਸਾਨੂੰ ਆਤਮ ਸਮਰਪਣ ਕਰਨ ਦੀਆਂ ਗੱਲਾਂ ਕਰਦਾ ਏ। ਜੇ ਆਤਮ ਸਮਰਪਣ ਕਰਨਾ ਹੁੰਦਾ ਤੇ ਫੇਰ ਤੁਹਾਡੇ ਸਿਪਾਹੀਆਂ ਦੀਆਂ ਗੱਲਾਂ ਸੁਣ ਕੇ ਅਸੀਂ ਢਾਣੀਆਂ ਦੇ ਵਿੱਚੋਂ ਕਦੇ ਉਰੇ ਪਰੇ ਹੋ ਜਾਣਾ ਸੀ, ਪਰ ਅਸੀਂ ਤਾਂ ਆਪਣੀ ਮੌਤ ਨੂੰ ਆਪ ਸੱਦਿਆ ਏ, ਮੌਤ ਦੇ ਗਲੇ ਦੇ ਵਿੱਚ ਬਾਹਾਂ ਪਾਉਣੀਆਂ ਨੇ। ਗੁਰਮੁਖੋ, ਬੁਜ਼ਦਿਲ ਲੋਕ, ਕਾਇਰ ਲੋਕ, ਡਰਪੋਕ ਲੋਕ ਆਪਣੀ ਜ਼ਿੰਦਗਾਨੀ ਨੂੰ ਬਚਾਉਣ ਦਾ, ਆਪਣੀ ਮੌਤ ਤੋਂ ਬਚਣ ਦਾ ਬਹਾਨਾ ਲੱਭਦਾ ਏ, ਚਾਹੇ ਸਿਰ ਨੀਵਾਂ ਕਰਕੇ ਕਿਉਂ ਨਾ ਜਿਉਣਾ ਪਵੇ, ਪਰ ਮਰਦ ਲੋਕ, ਗੈਰਤਮੰਦ ਲੋਕ, ਬਹਾਦਰ ਲੋਕ ਆਪਣੀ ਮੌਤ ਨੂੰ ਆਪ ਸੱਦਾ ਭੇਜਦੇ ਆ, ਮੌਤ ਦੇ ਗਲੇ ਵਿੱਚ ਬਾਹਾਂ ਪਾ ਲੈਂਦੇ, ਪਰ ਮੌਤ ਮੌਤ ਨਹੀਂ ਰਹਿੰਦੀ, ਉਹ ਸ਼ਹਾਦਤ ਦਾ ਰਸ ਬਣ ਜਾਂਦੀ, ਸ਼ਹਾਦਤ ਦਾ ਜਨਮ ਲੈ ਲੈਂਦੀ। ਤੇ ਸ਼ਹਾਦਤ ਦਾ ਰੁਤਬਾ ਐਡਾ ਵਡੇਰਾ ਏ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਜੇਕਰ ਕੋਈ ਪੂਜਣਯੋਗ ਸ਼ਖਸੀਅਤ ਆ ਤਾਂ ਉਹ ਕੇਵਲ ਤੇ ਕੇਵਲ ਸ਼ਹੀਦ ਸਿੰਘ ਆ। ਸ਼ਹੀਦਾਂ ਤੋਂ ਵੱਡਾ ਕਿਸੇ ਦਾ ਰੁਤਬਾ ਨਹੀਂ ਇਸ ਧਰਤੀ ਦੇ ਉੱਤੇ। ਤੇ ਸ਼ਹਾਦਤ ਵੀ ਹਰ ਇੱਕ ਹਿੱਸੇ ਨਹੀਂ ਆਉਂਦੀ, ਸ਼ਹਾਦਤ ਬੜੇ ਵੱਡੇ ਕਰਮਾਂ ਦੇ ਨਾਲ ਮਿਲਦੀ ਆ। ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵਚਨ ਕਰਿਆ ਕਰਦੇ ਨੇ, ਕਹਿੰਦੇ ਬੋਹੜ ਦੇ ਦਰਖਤ ਨੂੰ ਫਲ ਲੱਗਦਾ ਗੋਹਲ, ਤੇ ਗੋਹਲ ਨੂੰ ਤੋੜ ਕੇ ਦੇਖੀ ਉਹਦੇ ਵਿੱਚ ਜਿੰਨੇ ਬੀਜ ਹੁੰਦੇ ਆ ਨਾ, ਓਨੇ ਜਨਮ ਲੈ ਕੇ ਤੇ ਤਪੱਸਿਆ ਕਰਨੀ ਪੈਂਦੀ ਆ, ਫੇਰ ਕਿਤੇ ਜਾ ਕੇ ਸ਼ਹਾਦਤ ਦਾ ਜਾਮ ਪ੍ਰਾਪਤ ਹੁੰਦਾ। ਹਰ ਇੱਕ ਦੇ ਹਿੱਸੇ ਨਹੀਂ ਸ਼ਹਾਦਤ ਹੁੰਦੀ, ਸ਼ਹਾਦਤ ਦਾ ਰੁਤਬਾ ਬੜਾ ਵੱਡਾ ਹੈ। ਹੁਣ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਪੁੱਛਿਆ ਗਿਆ ਆਤਮ ਸਮਰਪਣ ਕਰਨ ਨੂੰ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਹੈ। ਹੁਣ ਜਲਾਲੂਦੀਨ ਕਹਿੰਦਾ ਫਿਰ ਜੰਗ ਲਈ ਤਿਆਰ ਹੋ ਜਾਓ। ਜੰਗ ਕੀ ਲੜਨੀ ਆ, ਆ ਮੇਰੇ ਬੱਬਰ ਸ਼ੇਰ ਆਉਣਗੇ, ਤੁਹਾਨੂੰ ਫੜ ਕੇ ਲੈ ਜਾਣਗੇ, ਤੁਸੀਂ ਨਹੀਂ ਮੰਨਦੇ ਤਾਂ ਤੁਹਾਨੂੰ ਜਿਉਂਦਿਆਂ ਨੂੰ ਉੱਥੇ ਪੇਸ਼ ਕਰਨਾ ਹੈ ਸੂਬੇ ਦੀ ਕਚਹਿਰੀ ਦੇ ਵਿੱਚ, ਸੂਬੇ ਲਾਹੌਰ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨਾ ਹੈ। ਹੁਣ ਇਹਨੇ ਆਪਣੀ ਫੌਜ ਦੇ ਵਿੱਚੋਂ ਦੋ ਚੋਣਵੇਂ ਦੇ ਸਿਪਾਹੀ ਕੱਢੇ ਆ, ਜਿਨ੍ਹਾਂ ਦੇ ਸਾਢੇ ਸੱਤ ਸੱਤ ਫੁੱਟੇ ਕੱਦ, ਇਹੋ ਜਿਹੇ ਸਰੀਰ ਭਰਵੇਂ ਜੁੱਸਿਆਂ ਵਾਲੇ ਕਿ ਇੱਕ ਇੱਕ ਬੱਕਰਾ ਸਾਬਤਾ ਖਾ ਜਾਣ, ਐਡੇ ਭਰਵੇਂ ਜੁੱਸਿਆਂ ਵਾਲੇ ਦੋ ਸਿਪਾਹੀ ਬਾਹਰ ਕੱਢੇ ਆ ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਰੋਕਤਾ। ਕਹਿੰਦੇ ਜਲਾਲੂਦੀਨਾ ਕਮਲਾ ਹੋ ਗਿਆ, ਇਹਨਾਂ ਨੂੰ ਕਿੱਧਰ ਭੇਜੀ ਜਾਂਦਾ ਹੈ? ਤੇ ਜਲਾਲੂਦੀਨ ਦੇ ਅੱਖਾਂ ਵਿੱਚ ਚਮਕ ਆ ਗਈ, ਕਹਿੰਦਾ ਲੈ ਵੀ ਇਹ ਤਾਂ ਮੇਰੇ ਸੂਰਮਿਆਂ ਨੂੰ ਵੇਖ ਕੇ ਡਰ ਗਏ ਆ, ਹੁਣ ਲੈ ਲਿਆ ਕੰਮ, ਇਹ ਆਤਮ ਸਮਰਪਣ ਕਰ ਦੇਣਗੇ। ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਪੁੱਛਿਆ, ਕਹਿੰਦਾ ਡਰ ਗਏ? ਕਹਿੰਦਾ ਡਰੇ ਨਹੀਂ, ਤੈਨੂੰ ਸਾਡੇ ਇਤਿਹਾਸ ਬਾਰੇ ਨਹੀਂ ਪਤਾ, ਅਸੀਂ ਤਾਂ ਸਵਾ ਸਵਾ ਲੱਖ ਨਾਲ ਲੜਨ ਵਾਲੇ ਆ, ਆਹ ਕਿਹੋ ਜਿਹੇ ਸੁੱਕੇ ਸੜੇ ਜਿਹੇ ਭੇਜੀ ਜਾਂਦਾ। ਹੁਣ ਜਲਾਲੂਦੀਨ ਘਬਰਾ ਗਿਆ, ਕਹਿੰਦਾ ਜਿਹੜੇ ਮੇਰੇ ਏਡੇ ਤੇ ਤਕੜੇ ਗਿਲਜਿਆਂ ਨੂੰ ਸੁੱਕੇ ਸੜੇ ਕਹਿੰਦੇ ਆ, ਪਤਾ ਨਹੀਂ ਇਹੋ ਜਿਹਾ ਕੀ ਘੋਲ ਕੇ ਪਿਆਇਆ ਇਹਨਾਂ ਦੇ ਗੁਰੂ ਨੇ। ਕਹਿੰਦੇ ਜੇ ਇਹੋ ਜਿਹੇ ਆ ਤੇਰੇ ਕੋਲੇ, ਫਿਰ ਇਹਨਾਂ ਦੀ ਗਿਣਤੀ ਵਧਾ ਕੇ ਵੇਖ ਲਾ, ਘੱਟੋ ਘੱਟ ਲੜਨ ਦਾ ਝੱਟ ਸਵਾਦ ਤਾਂ ਆਵੇ। ਤੇ ਜਲਾਲੂਦੀਨ ਨੇ ਪੰਜ ਪੰਜ ਭੇਜ ਦਿੱਤੇ ਆ ਸਿੰਘਾਂ ਵੱਲ ਨੂੰ, ਦਸਾਂ ਦੀ ਟੋਲੀ ਭੇਜ ਦਿੱਤੀ ਤੇ ਪਤਾ ਨਹੀਂ ਲੱਗਣ ਦਿੱਤਾ ਸਿੰਘਾਂ ਨੇ ਕਿਹੜੇ ਵੇਲੇ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤੇ। ਹੁਣ ਜਲਾਲੂਦੀਨ ਨੇ ਆਪਣੀ ਫੌਜ ਦੇ ਵਿੱਚੋਂ ਹੋਰ ਸਿਪਾਹੀ ਭੇਜੇ ਆ, ਜਿਨ੍ਹਾਂ ਦੀ ਗਿਣਤੀ ਆ ਵੀਹ। ਵੀਹ ਸਿਪਾਹੀ ਭੇਜੇ ਆ ਤੇ ਗੁੱਥਮ ਗੁੱਥੀ ਹੁੰਦੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਪਿੱਠਾਂ ਜੋੜ ਕੇ ਖਲੋ ਗਏ ਆ। ਇੱਕ ਦੇ ਹੱਥ ਦੇ ਵਿੱਚ ਜੰਡ ਦਾ ਤਲੇਂਬੜ ਆ ਤੇ ਦੂਸਰੇ ਹੱਥ ਵਿੱਚ ਨੰਗੀ ਤਲਵਾਰ ਆ। ਦੋਵੇਂ ਸੂਰਮੇ ਜੁਝਾਰੂ ਜੰਗ ਕਰ ਰਹੇ ਨੇ ਤੇ ਵੀਹ ਵੀਹ ਮਾਰ ਮੁਕਾਏ ਆ। ਹੁਣ ਦੋ ਸੌ ਦੇ ਵਿੱਚੋਂ ਤੀਹ ਜਦੋਂ ਮਰ ਗਏ ਤੇ ਮਾਰੇ ਢਾਈ ਲੱਖ ਫੌਜ ਨੇ ਤੇ ਜਲਾਲੂਦੀਨ ਘਬਰਾ ਗਿਆ। ਘਬਰਾਏ ਹੋਏ ਜਲਾਲੂਦੀਨ ਨੇ ਤੀਰ ਚਲਾਉਣ ਦਾ ਇਸ਼ਾਰਾ ਕਰ ਦਿੱਤਾ। ਤੀਰ ਚਲਾਏ ਗਏ ਤੇ ਤੀਰ ਜਦੋਂ ਸਰੀਰਾਂ ਦੇ ਨਾਲ ਛੋਹੇ ਨਾ, ਤੇ ਜਿਸ ਤਰ੍ਹਾਂ ਲੋਹੇ ਨਾਲ ਲੋਹਾ ਵੱਜਦਾ, ਇਸ ਤਰ੍ਹਾਂ ਦੀ ਆਵਾਜ਼ ਆਈ ਟੰਨ ਦੀ, ਕਿਉਂਕਿ ਸਰਬ ਲੋਹ ਦੇ ਬਾਟਿਆਂ ਵਿੱਚ ਛਕ ਛਕ ਕੇ ਸਰਬ ਲੋਹ ਦਾ ਸਰੀਰ ਬਣ ਚੁੱਕਿਆ ਏ। ਸਰਬ ਲੋਹ ਦੀ ਬਾਣੀ ਪੜ੍ਹ ਪੜ੍ਹ ਸਰਬ ਲੋਹ ਦਾ ਆਸਰਾ ਹੋ ਚੁੱਕਿਆ ਏ। ਗੁਰੂ ਪਿਆਰ ਵਾਲਿਓ, ਜਦੋਂ ਤੀਰ ਸਰੀਰਾਂ ਦੇ ਵਿੱਚ ਵੱਜੇ ਪਰ ਨੁਕਸਾਨ ਨਾ ਕਰ ਸਕੇ ਤੇ ਧਰਤੀ ਦੇ ਉੱਤੇ ਡਿੱਗ ਪਏ। ਹੁਣ ਕੋਈ ਕਰਾਮਾਤ ਨਹੀਂ, ਸਿੰਘਾਂ ਦੇ ਜੁੱਸੇ ਹੀ ਇਹੋ ਜਿਹੇ ਬਣੇ ਪਏ ਆ, ਗੈਂਡੇ ਦੀਆਂ ਖੱਲਾਂ ਵਰਗੇ ਸਰੀਰ, ਪੋਹ ਦੀਆਂ ਰਾਤਾਂ ਤੇ ਹਾੜ੍ਹ ਦੀਆਂ ਧੁੱਪਾਂ ਜਿਨ੍ਹਾਂ ਨੇ ਨੰਗੇ ਪੈਰੀ ਨੰਗੇ ਪਿੰਡੇ ਹੰਢਾਈਆਂ ਹੋਣ, ਉਹਨਾਂ ਨੂੰ ਇਹੋ ਜਿਹੇ ਤੀਰਾਂ ਨੇ ਕੀ ਕਰਨਾ ਸੀ? ਚੁੱਕ ਕੇ ਤੀਰਾਂ ਨੂੰ ਮੱਥਿਆਂ ਦੇ ਨਾਲ ਲਾਇਆ ਸੂਰਮਿਆਂ ਨੇ ਤੇ ਕਹਿੰਦੇ ਜਲਾਲੂਦੀਨਾ, ਆ ਕਿਹੋ ਜਿਹੇ ਲਿਆਂਦੇ ਤੀਰ ਜਿਹੜੇ ਚੀਰ ਨਾ ਸਕਣ ਸਾਡਾ ਸਰੀਰ, ਜੇ ਲੈ ਕੇ ਆਉਣੇ ਸੀ ਤੇ ਢੰਗ ਦੇ ਸ਼ਸਤਰ ਤਾਂ ਲੈ ਕੇ ਆਉਂਦਾ, ਕਿਉਂ ਬੇਅਦਬੀ ਕਰੀ ਜਾਂਦਾ? ਸਾਡੇ ਧਰਮ ਦੇ ਵਿੱਚ ਇਹਨਾਂ ਨੂੰ ਪੀਰ ਦਾ ਦਰਜਾ ਦਿੱਤਾ ਗਿਆ ਏ। ਮੱਥੇ ਨਾਲ ਲਾਉਂਦੇ ਆ ਤੇ ਚੁੱਕ ਕੇ ਪਾਸੇ ਰੱਖ ਦਿੰਦੇ ਆ, ਬਾਣੀ ਦਾ ਜਾਪ ਕਰਦੇ ਆ, ਹੱਥ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸਾਹਿਬ ਸਰੋਹੀ ਸਹਿਤੀ ਯਹ ਹਮਾਰਾ ਪੀਰ। ਜਲਾਲੂਦੀਨ ਹਰਖ ਕੇ ਗੋਲੀਆਂ ਚਲਾਉਣ ਦਾ ਆਦੇਸ਼ ਦਿੰਦਾ ਏ, ਗੋਲੀਆਂ ਸੀਨੇ ਵਿੱਚ ਜਾਂਦੀਆਂ ਨੇ, ਜ਼ਖਮੀ ਹੋਏ ਸੂਰਮੇ ਗੋਡੀਆਂ ਭਾਰ ਹੋ ਕੇ ਜੰਗ ਲੜਦੇ ਨੇ। ਅਖੀਰ ਲੜਦੇ ਲੜਦੇ ਦੋਵੇਂ ਸ਼ਹਾਦਤ ਦਾ ਜਾਮ ਪੀ ਗਏ, ਸਰੀਰ ਨਿਢਾਲ ਹੋ ਕੇ ਧਰਤੀ ਦੇ ਉੱਤੇ ਡਿੱਗ ਪਏ, ਲਹੂ ਮਿੱਝ ਦਾ ਗਾਰਾ ਬਣ ਚੁੱਕਿਆ ਜੰਗ ਦਾ ਮੈਦਾਨ। ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੋਵੇਂ ਸਿੰਘਾਂ ਨੂੰ ਕਲਾਵਿਆਂ ਦੇ ਵਿੱਚ ਲਿਆਏ। ਖਾਲਸੇ ਦੇ ਨਿਸ਼ਾਨ ਝੁੱਲ ਰਹੇ ਨੇ। ਕਿਸ ਤਰ੍ਹਾਂ ਦਾ ਮਾਹੌਲ ਆ, ਕਿਸ ਤਰ੍ਹਾਂ ਦਾ ਵਾਤਾਵਰਨ ਆ, ਆਓ ਪਿਆਰ ਦੇ ਨਾਲ ਸਰਵਣ ਕਰੀਏ।
ਏਕ ਪੁੱਤਰ ਹੈ ਸ਼ੇਰ ਕਾ ਜਾਂਦਾ ਸੂਰ। ਕੂਕਰੈ ਸੂਕਰੈ ਡਰਕ ਹੈ, ਰਹਿ ਸ਼ੇਰ ਸੇ ਦੂਰ।
ਉਹ ਪਿੱਠਾਂ ਜੋੜ ਕੇ ਖਲੋ ਗਏ ਸੂਰਮੇ ਜੰਗ ਦੇ ਮੈਦਾਨ ਵਿੱਚ ਜੀ। ਇੱਕ ਹੱਥ 'ਚ ਹੱਥ 'ਚ ਬਲੇਂਬੜ ਫੜਿਆ, ਦੂਜੇ ਹੱਥ ਤੇਗ ਜੰਮ ਕੇ ਨੂਰ ਦੀਨ ਦੀ।
ਨੂਰ ਦੀਨ ਦੀ ਸਰਾਂ ਦੇ ਲਾਗੇ ਡੇਗ ਸਭ ਸੂਲੇ ਖਾਲਸਾ ਬਾਜਾਂ ਵਾਲੇ ਦਾ, ਵਾਲੇ ਦਾ ਨਿਸ਼ਾਨ ਉੱਥੇ ਝੁੱਲਦਾ, ਵੈਰੀ ਢਾਲੀ ਆਇਆ ਚੜ ਕੇ ਪੰਜ ਪੰਜ ਨੇ।
ਪੰਜ ਨੇ ਸਿੰਘਾਂ ਤੇ ਵਾਰ ਕਰਦੇ ਜੀ, ਪੰਜ ਪੰਜ ਨੇ, ਪੰਜ ਨੇ ਸਿੰਘਾਂ ਤੇ ਵਾਰ ਕਰਦੇ, ਪਲਾਂ ਵਿੱਚ ਢੇਰ ਕਰਦੇ ਫੇਰ ਫੇਰ।